ਸਿੱਖ ਲੋਕ, ਹਿੰਦੂ ਲੋਕ, ਮੁਸਲਿਮ ਲੋਕ, ਈਸਾਈ ਲੋਕ, ਸਾਰੇ ਹੀ ਜਿਹੜੇ ਮਿੱਟੀ ਦੀਆਂ ਢੇਰੀਆਂ ਤੇ ਜਾ ਕੇ ਪੂਜਾ ਕਰਦੇ ਨੇ।
ਚੱਲ ਮੈਂ ਤੈਨੂੰ 5 ਲੱਖ ਦਿੰਦਾ ਭਾਈ, ਬਦਲੇਗਾ? ਤੈਨੂੰ 5 ਲੱਖ ਦਿੰਦਾ ਮੈਂ, ਨਹੀਂ ਬਦਲੇਗਾ 5 ਲੱਖ ਲੈ ਕੇ?
ਇੱਕ ਵੀਡੀਓ ਵੀ ਵਾਇਰਲ ਹੋਈ ਸੋਸ਼ਲ ਮੀਡੀਆ, ਜਿਹੜਾ ਕਹਿੰਦਾ ਮੇਰੀ ਭੈਣ ਬੋਲਣ ਨਹੀਂ ਬੋਲਦੀ ਸੀ, ਹੁਣ ਬੋਲਣ ਲੱਗੀ। ਬਾਅਦ ਚ ਉਸ ਬੰਦੇ ਦਾ ਬਿਆਨ ਵੀ ਆਇਆ, ਕਹਿੰਦਾ ਮੈਨੂੰ ਇੱਕ ਚੋਲਾਂ ਦਾ ਤੋੜਾ ਦਿੱਤਾ ਗਿਆ ਸੀ ਔਰ ਮੈਨੂੰ ਕਿਹਾ ਸਟੇਜ ਦੇ ਉੱਤੇ ਜਾ ਕੇ ਤੱਕ ਉਸ ਬੰਦੇ ਦਾ ਬਿਆਨ।
ਸੁਣੋ ਸੁਣੋ, ਇਧਰ ਦੇਖੋ ਥੋੜਾ, ਇਧਰ ਦੇਖੋ, ਇਧਰ ਦੇਖੋ, ਇਧਰ ਦੇਖੋ। ਇਹ ਮੈਨੇਜ ਕੀਤੇ ਬੰਦੇ ਹੁੰਦੇ ਨੇ ਔਰ ਇਹ ਦੁਨੀਆ 'ਚ ਤੁਹਾਨੂੰ ਪਤਾ ਇਦਾਂ ਦਾ ਹੋ ਹੀ ਰਿਹਾ। ਇਹ ਉਹ ਸ਼ਰਾਰਤੀ, ਆਹੀ ਗੱਲ ਨਹੀਂ ਕਰਨੀ, ਕੋਈ ਆਪਣੇ ਧਰਮ ਨੂੰ ਕੌਣ ਬਦਨਾਮ ਕਰਦਾ?
ਕੌਣ ਕਰਦਾ ਤੁਹਾਡੇ ਵੱਲੋਂ?
ਕਿ ਜਿਹੜੇ ਲੋਕ ਅੱਜ ਮਸੀਹੀ ਧਰਮ ਦੇ ਉੱਪਰ ਜਿਹੜੇ ਆ ਉਂਗਲੀ ਚੁੱਕ ਰਹੇ ਨੇ, ਇਹ ਸੰਗਠਨ ਜਿਹੜਾ ਅੱਜ ਇਸ ਕਰਕੇ ਬਣਾਇਆ ਗਿਆ ਆ, ਇਹ ਸੰਗਠਨ ਵਿੱਚ ਸੰਗਠਿਤ ਇਸ ਕਰਕੇ ਸਾਰੇ ਲੋਕ ਹੋਏ ਆ ਕਿ ਹਰੇਕ ਧਰਮ ਦੇ ਅੰਦਰ ਮਾੜੇ ਚੰਗੇ ਲੋਕ ਪਾਏ ਜਾਂਦੇ ਨੇ, ਚਾਹੇ ਉਹ ਹਿੰਦੂ ਹੋਣ, ਚਾਹੇ ਸਿੱਖ ਹੋਣ, ਮੁਸਲਿਮ, ਕ੍ਰਿਸਚਨ, ਹਰੇਕ ਧਰਮ ਦੇ ਅੰਦਰ ਚੰਗੇ ਵੀ ਲੋਕ ਨੇ ਔਰ ਮਾੜੇ ਵੀ ਲੋਕ ਨੇ। ਲੇਕਿਨ ਜਿੱਥੇ ਕਿਤੇ ਪਵਿੱਤਰ ਬਾਈਬਲ ਦੇ ਖਿਲਾਫ ਕੋਈ ਸ਼ਬਦਾਵਲੀ, ਮਾੜੀ ਭੱਦੀ ਸ਼ਬਦਾਵਲੀ ਬੋਲੇਗਾ, ਉਸ ਦਾ ਕੜਾ ਨੋਟਿਸ ਇਸ ਸੰਗਠਨ ਵੱਲੋਂ ਲਿੱਤਾ ਜਾਏਗਾ ਔਰ ਉਹਨਾਂ ਨੂੰ ਕਾਨੂੰਨੀ ਦਾਇਰੇ ਦੇ ਅੰਦਰ ਰਹਿ ਕੇ ਨੱਥ ਪਾਈ ਜਾਏਗੀ। ਕਿਉਂਕਿ ਜਿੱਥੇ ਸਾਡਾ ਭਾਰਤ ਹਰੇਕ ਧਰਮ ਦਾ ਸਤਿਕਾਰ ਕਰਦਾ ਹੈ, ਉੱਥੇ ਪਵਿੱਤਰ ਬਾਈਬਲ ਦਾ ਸਤਿਕਾਰ ਵੀ ਹਰੇਕ ਧਰਮਾਂ ਦੇ ਬਰਾਬਰ ਹੋਣਾ ਚਾਹੀਦਾ। ਕਿਸੇ ਨੂੰ ਕੋਈ ਅਧਿਕਾਰ ਨਹੀਂ ਪਹੁੰਚਦਾ ਕਿ ਪਵਿੱਤਰ ਬਾਈਬਲ ਦੇ ਖਿਲਾਫ ਜਿਹੜੀ ਬੇਅਦਬੀ ਕਰੇ। ਕੋਈ ਵਿਅਕਤੀ ਵਿਸ਼ੇਸ਼ ਗਲਤੀ ਕਰ ਸਕਦਾ ਹੈ, ਲੇਕਿਨ ਉਹਦੇ ਵਿੱਚ ਕਿਸੇ ਧਰਮ ਗ੍ਰੰਥ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਜਿਹੜੇ ਧਰਮ ਗ੍ਰੰਥ ਹੈ, ਉਹ ਹਮੇਸ਼ਾ ਚੰਗੀ ਸਿੱਖਿਆ ਵੱਲ ਦੀ ਪ੍ਰੇਰਨਾ ਦਿੰਦੇ ਨੇ। ਕੋਈ ਵੀ ਜਿਹੜਾ ਇੱਕਾ ਦੁੱਕਾ ਉੱਠਦਾ ਆ, ਜਿਹੜਾ ਮਸੀਹ ਧਰਮ ਦੇ ਖਿਲਾਫ ਜੇਕਰ ਕਿਸੇ ਵੀ ਸ਼ਰਾਰਤੀ ਬੰਦੇ ਨੇ ਜਾਂ ਕਿਸੇ ਨੇ ਪੋਡਕਾਸਟ ਤੇ ਜਾਂ ਕਿਸੇ ਨੇ ਚੈਨਲ ਤੇ ਅਗਰ ਮਸੀਹੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂ ਪਵਿੱਤਰ ਬਾਈਬਲ ਦੇ ਖਿਲਾਫ ਕੋਈ ਕੂੜ ਪ੍ਰਚਾਰ ਕੀਤਾ, ਤੇ ਉਹਦੇ ਉੱਪਰ ਜਿੱਥੇ ਪਰਚੇ ਦਰਜ ਕਰਾਏ ਜਾਣਗੇ, ਉੱਥੇ ਤਾੜਨਾ ਦਿੱਤੀ ਜਾਏਗੀ ਔਰ ਨੱਥ ਪਾਈ ਜਾਏਗੀ। ਇਹ ਸਮੁੱਚੀ ਜਿਹੜਾ ਸੰਗਠਨ ਜਿਹੜਾ ਅੱਜ ਬਣਾਇਆ ਗਿਆ ਹੈ ਮਸੀਹੀ ਧਾਰਮਿਕਤਾ ਵੱਲੋਂ, ਔਰ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਸਾਡੇ ਬੁੱਧੀਜੀਵੀ ਲੋਕ ਪਹੁੰਚੇ ਨੇ, ਕਿਉਂਕਿ ਹਰੇਕ ਸਮਾਜ ਦੀ ਅਗਵਾਈ ਜਿਹੜੇ ਬੁੱਧੀਜੀਵੀ ਲੋਕ ਕਰਦੇ ਨੇ, ਜਿਹੜੇ ਪੋਲੀਟੀਕਲ ਲੋਕ ਨੇ ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਗੇ ਵਧਣਗੇ ਔਰ ਭਵਿੱਖ ਦੇ ਵਿੱਚ ਕੋਈ ਵੀ ਮਸੀਹੀ ਜਿਹੜੇ ਆ ਲੋਕਾਂ ਦੇ ਉੱਪਰ ਉਂਗਲੀ ਨਹੀਂ ਚੱਕ ਸਕਦਾ। ਇਸ ਕਰਕੇ ਅਸੀਂ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਇਹ ਸੰਗਠਨ ਨੂੰ ਤਿਆਰ ਕੀਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਗਠਨ ਨੂੰ ਹੋਰ ਵੀ ਮਜ਼ਬੂਤੀ ਵੱਲ ਨੂੰ ਅਸੀਂ ਲੈ ਕੇ ਜਾਵਾਂਗੇ।
ਜਿਹੜੇ ਵਿਰੋਧੀ ਨੇ।
ਪਰ ਸਟਾਰਟਿੰਗ ਉਹਦੀ ਸਟੇਜ ਦੇ ਉੱਤੇ ਹੋਈ ਸੀ।
ਰਾਣਾ ਜੀ, ਜਿਸ ਤਰ੍ਹਾਂ ਰਾਣਾ ਜੀ, ਹੁਣੇ ਜੌਨ ਕੋਲਟਰੀ ਜੀ ਨੇ ਕਿਹਾ ਕਿ ਕੁਝ ਲੋਕ ਮਿੱਟੀ ਦੀ ਪੂਜਾ ਕਰਦੇ ਨੇ, ਤੇ ਤੁਹਾਨੂੰ ਲੱਗਦਾ ਕਿ ਇਹ ਸ਼ਬਦ ਬੋਲ ਕੇ ਤੁਸੀਂ ਕਿਸੇ ਹੋਰ ਧਰਮ ਨੂੰ ਟਾਰਗੇਟ ਕਰ ਰਹੇ ਹੋ?
ਹੈ ਹਾਂ, ਨਹੀਂ, ਇੱਦਾਂ ਆ ਕਿ ਜਿਵੇਂ ਪੂਰੀ ਜਿਹੜੀ ਦੁਨੀਆ ਆ, ਪੂਰੀ ਜਿਹੜੀ ਦੁਨੀਆ ਹੈ, ਉਹਨਾਂ ਦਾ ਕੋਈ ਨਾ ਕੋਈ ਈਸਟ ਆ, ਉਹਨਾਂ ਦਾ ਕੋਈ ਭਗਵਾਨ ਆ, ਤੇ ਉਹ ਜਿਹੜਾ ਭਗਵਾਨ ਆ ਉਹ ਮਿੱਟੀ ਤੇ ਨਹੀਂ ਨਾ, ਉਹ ਤੇ ਭਗਵਾਨ ਹੈ ਨਾ। ਤੇ ਪੂਜਣਾ ਕਿਹਨੂੰ ਆਪਾਂ? ਉਹਨਾਂ ਨੇ ਆਪਣੇ ਭਗਵਾਨ ਨੂੰ ਪੂਜਣਾ। ਤੋ ਕਈ ਲੋਕ ਜਿੱਦਾਂ ਚਰਚ ਦੇ ਵਿੱਚ ਵੀ ਕਰਦੇ, ਮਿੱਟੀ ਲੈ ਜਾਂਦੇ ਆ ਚਰਚ ਦੀ ਵੀ ਇਹਦਾ ਸਾਡਾ ਭਲਾ ਆਏਗਾ। ਇਹਨਾਂ ਨੇ ਉਸ ਗੱਲ ਨੂੰ ਸੋਚ ਕੇ ਗੱਲ ਕੀਤੀ ਹੈ। ਚਰਚ ਦੇ ਵਿੱਚ ਵੀ ਇੱਦਾਂ ਦੀ ਗਲਤ ਭਾਵਨਾ ਦੇ ਨਾਲ ਮਿੱਟੀ ਲੈ ਜਾਂਦੇ ਆ ਜੀ, ਇਹਨੂੰ ਇਹ ਪਵਿੱਤਰ ਆਇਆ ਹੋ ਜਾਏਗਾ, ਇਹ ਹੋਏਗਾ, ਤੇ ਇੱਦਾਂ ਲੋਕਾਂ ਦੀ ਉਸ ਗੱਲ ਨੂੰ ਲੈ ਕੇ ਆ। ਲੇਕਿਨ ਬਾਕੀ ਹਰ ਧਰਮ ਦੇ ਅੰਦਰ ਜੋ ਵੀ ਉਹ ਕਰ ਰਹੇ ਨੇ ਕਰਨ ਬਈ, ਸਾਨੂੰ ਥੋੜੀ ਕੋਈ ਮਤਲਬ ਹੈ। ਚਾਹੇ ਤੁਸੀਂ ਪੇੜਾਂ ਨੂੰ ਪੂਜੋ, ਜਾਨਵਰਾਂ ਨੂੰ ਪੂਜੋ, ਤੁਹਾਡੀ ਇੱਛਾ ਹੈ, ਤੁਸੀਂ ਫਰੀਡਮ ਆਫ ਚੁਆਇਸ ਤੁਹਾਡੀ। ਲੇਕਿਨ ਅਸੀਂ ਇਹ ਕਹਿੰਦੇ ਵੀ ਜੋ ਅਸੀਂ ਪ੍ਰਚਾਰ ਕਰ ਰਹੇ ਹਾਂ, ਜੋ ਸਾਡੇ ਧਰਮ ਦੀਆਂ ਰਿਚੁਅਲਸ ਨੇ, ਕੌਣ ਉਹਨੂੰ ਖੜਾ ਹੋ ਕੇ ਦੁਨੀਆ ਦੀ ਸਭ ਤੋਂ ਵੱਡੀ ਆਬਾਦੀ ਦੇ ਇੱਕ ਧਰਮ ਨੂੰ ਕਵੇ ਵੀ ਇੰਝ ਆ ਤੇ ਉਂਝ ਆ? ਤੇ ਫਿਰ ਇਸ ਲਈ ਇਹ ਸੰਗਠਨ ਹੈ।